ਸਤਿ ਸ਼੍ਰੀ ਅਕਾਲ ਜੀ, ਪਟਿਆਲਾ ਟੁਡੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਇੰਦਰ ਸਬਰਵਾਲ ਤੇ ਤੁਸੀਂ ਵੇਖ ਰਹੇ ਹੋ ਇਸ ਵਕਤ ਪਟਿਆਲੇ ਦੇ ਇੱਕ ਖਾਸ ਇਲਾਕੇ ਦੀ ਹਾਲਤ। ਤੁਸੀਂ ਦੇਖ ਸਕਦੇ ਹੋ ਵਿਕਾਸ ਦਾ ਦਾਅਵਾ ਕਰਨ ਵਾਲੀਆਂ ਸਰਕਾਰਾਂ ਦੇ ਪਟਿਆਲਾ ਸ਼ਹਿਰ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ। ਸਭ ਤੋਂ ਪਹਿਲਾਂ ਤਾਂ ਜੱਜ ਕਰੋ ਕਿ ਇਹ ਇਲਾਕਾ ਕਿਹੜਾ, ਪਟਿਆਲੇ ਦਾ ਕਿਹੜਾ ਇਲਾਕਾ ਜਿਸ ਦੇ ਵਿੱਚ ਅਸੀਂ ਫਿਰ ਰਹੇ ਹਾਂ। ਜੇ ਤੁਹਾਨੂੰ ਦਿਖ ਰਿਹਾ ਹੈ ਕਿ ਇਹ ਕਿਹੜਾ ਇਲਾਕਾ ਹੈ ਤਾਂ ਤੁਸੀਂ ਪਛਾਣ ਗਏ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਿਓ। ਹਾਲਾਤ ਦੇਖ ਲਓ, ਸੜਕਾਂ ਪੂਰੀ ਤਰ੍ਹਾਂ ਨਾਲ ਬੰਦ ਪਈਆਂ, ਚੋਕ ਪਈਆਂ, ਕਿੱਧਰੋਂ ਵੀ ਨਿਕਲਣ ਦਾ ਰਸਤਾ ਤੱਕ ਨਹੀਂ ਹੈ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਇਹ ਪਟਿਆਲਾ ਦੀ ਕਬਾੜੀ ਮਾਰਕੀਟ ਹੈ, ਜੋ ਕਿ ਵਿਸ਼ਵ ਏਸ਼ੀਆ ਦੀ ਸਭ ਤੋਂ ਨੰਬਰ 1 ਮਾਰਕੀਟ ਮੰਨੀ ਜਾਂਦੀ ਹੈ, ਟਰੈਕਟਰ ਮਾਰਕੀਟ, ਜੋ ਕਿ ਸਰਹੰਦ ਰਾਜਪੁਰਾ ਰੋਡ ਪਟਿਆਲਾ ਤੇ ਹੈ। ਇਸ ਤੋਂ ਪਹਿਲਾਂ ਤੁਹਾਨੂੰ ਜੇਕਰ ਯਾਦ ਹੋਏਗਾ, ਪੁਰਾਣੇ ਕਿਸੇ ਬੰਦਿਆਂ ਨੂੰ ਯਾਦ ਹੋਏਗਾ, ਤਾਂ ਇਹ ਬਹਿੜਾ ਰੋਡ ਪਟਿਆਲਾ ਦੇ ਉੱਤੇ ਹੁੰਦੀ ਸੀ ਟਰੈਕਟਰ ਮਾਰਕੀਟ, ਜਿਸ ਨੂੰ ਉਸ ਇਲਾਕੇ ਚੋਂ ਨਿਕਾਲ ਕੇ ਇੱਧਰ ਵੱਡੇ ਵੱਡੇ ਸ਼ੋਰੂਮ ਦਿੱਤੇ ਗਏ ਸੀ। ਇੰਨੇ ਇੰਨੇ ਵੱਡੇ ਸ਼ੋਰੂਮ ਦਿੱਤੇ ਗਏ ਸੀ ਕਿ ਇਹ ਇਹਨਾਂ ਸ਼ੋਰੂਮਾਂ ਦੇ ਵਿੱਚ ਆਪਣਾ ਕੰਮਕਾਜ ਜਿਹੜਾ ਹੈ ਉਹ ਵਧੀਆ ਤਰੀਕੇ ਨਾਲ ਚਲਾਉਣ। ਪਰ ਫਿਰ ਵੀ ਦੇਖ ਲਓ ਕਿ ਇਹਨਾਂ ਨੇ ਇੰਨੇ ਵੱਡੇ ਵੱਡੇ ਸ਼ੋਰੂਮ ਦੀ ਥਾਂ ਵੀ ਇਹਨਾਂ ਨੂੰ ਛੋਟੀ ਪੈ ਰਹੀ ਹੈ ਤੇ ਸ਼ੋਰੂਮਾਂ ਤੋਂ ਵੀ ਵੱਡੀ ਜਗ੍ਹਾ ਇਹਨਾਂ ਨੇ ਇਨਕਰੋਚਮੈਂਟ ਕਰ ਰੱਖੀ ਹੈ। ਪ੍ਰਸ਼ਾਸਨ ਸੁੱਤਾ ਹੋਇਆ ਹੈ। 11 ਪਿਛਲੇ ਇਸ ਸਾਲ ਜਨਵਰੀ ਦੇ ਵਿੱਚ, ਤੁਹਾਨੂੰ ਯਾਦ ਹੋਏਗਾ, ਇਸ ਸਾਲ ਜਨਵਰੀ ਦੇ ਵਿੱਚ ਪ੍ਰਸ਼ਾਸਨ ਨੇ ਇਹਨਾਂ ਨੂੰ ਵੱਡੀ ਚੇਤਾਵਨੀਆਂ ਦਿੱਤੀਆਂ ਸੀ, ਇੰਪਰੂਵਮੈਂਟ ਟਰਸਟ ਨੇ ਕਾਰਵਾਈ ਕੀਤੀ ਸੀ ਤੇ ਇਹਨਾਂ ਨੂੰ ਕਿੰਨੀ ਵਾਰੀ ਵੱਡੀਆਂ ਕਾਰਵਾਈਆਂ ਕਰਕੇ ਹਟਾਇਆ ਵੀ ਗਿਆ, ਪਰ ਫਿਰ ਵੀ ਸੜਕਾਂ ਜਿਉਂ ਦੀਆਂ ਤਿਉਂ ਹੈ। ਇਹ ਨਹੀਂ ਹੈ ਕਿ ਇੱਥੇ ਦੁਕਾਨਦਾਰ ਦੁਖੀ ਨਹੀਂ ਹਨ, ਦੁਕਾਨਦਾਰ ਵੀ ਬਹੁਤ ਦੁਖੀ ਹਨ, ਪਰ ਸਮੱਸਿਆ ਦਾ ਕੋਈ ਸਮਾਧਾਨ ਆਪ ਵੀ ਨਿਕਾਲਣ ਵਿੱਚ ਵਿਸ਼ਵਾਸ ਨਹੀਂ ਰੱਖਦੇ, ਕਿਉਂਕਿ ਜੇ ਆਪ ਚਾਹਣ ਤਾਂ ਸਾਰੀ ਸਮੱਸਿਆ ਦਾ ਹੱਲ ਇਹਨਾਂ ਕੋਲ ਹੀ ਹੈ। ਆਹ ਦੇਖ ਲਓ ਹਾਲਾਤ ਕੀ ਨੇ ਪਟਿਆਲਾ ਦਾ। ਹਾਲੇ ਤਾਂ ਫਲੱਡ ਨਹੀਂ ਆਇਆ, ਜੇ ਕੋਈ ਇੱਥੇ ਫਲੱਡ ਆਇਆ ਤਾਂ ਤੁਸੀਂ ਦੇਖ ਸਕਦੇ ਹੋ ਕਿ ਫਲੱਡ ਆਉਣ ਤੋਂ ਬਾਅਦ ਕੀ ਹਾਲਾਤ ਹੋਣਗੇ ਪਟਿਆਲੇ ਦੇ। ਤੁਹਾਨੂੰ ਇੱਥੇ ਦੇ ਹਾਲਾਤ ਦਿਖਾਉਣ ਤੋਂ ਬਾਅਦ ਇੱਥੇ ਦੁਕਾਨਦਾਰਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਉਹ ਕਿਵੇਂ ਆਪਣੀ ਜ਼ਿੰਦਗੀ ਇੱਥੇ ਕਾਰੋਬਾਰ ਵਗੈਰਾ ਕਿਵੇਂ ਕਿਸ ਤਰ੍ਹਾਂ ਆਪਣਾ ਕਾਰੋਬਾਰ ਇੱਥੇ ਕਰ ਰਹੇ ਨੇ। ਆਹ ਦੇਖੋ ਜੀ ਹਾਲਾਤ ਦੇਖੋ ਪਹਿਲਾਂ ਤਾਂ।
ਆਹ ਦੇਖ ਲਓ ਹਾਲਾਤ। ਇੰਪਰੂਵਮੈਂਟ ਟਰਸਟ ਹਮੇਸ਼ਾ ਦੀ ਤਰ੍ਹਾਂ ਕੁੰਭਕਰਨ ਦੀ ਨੀਂਦ ਲੱਗਦਾ ਸੋ ਰਿਹਾ ਹੈ, ਜਦ ਕਿ ਉਹਨਾਂ ਦੇ ਜਿਹੜੇ ਨਵੇਂ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਲਾਏ ਗਏ ਸੀ ਸ਼ੇਰ ਮਾਜਰਾ ਜੀ, ਉਹ ਇੱਕ ਬਹੁਤ ਹੀ ਵਧੀਆ ਅਤੇ ਜੁਝਾਰੂ ਕਿਸਮ ਦੇ ਵਿਅਕਤੀ ਨੇ, ਪਰੰਤੂ ਫਿਰ ਵੀ ਸ਼ਾਇਦ ਉਹਨਾਂ ਨੂੰ ਵੀ ਇਸ ਏਰੀਏ ਦੇ ਇਲਾਕੇ ਦੇ ਜਿਹੜੇ ਹੈਗੇ ਹਾਲਾਤ ਉਹ ਉਹਨਾਂ ਤੱਕ ਪਹੁੰਚੇ ਨਹੀਂ ਨੇ, ਨਹੀਂ ਤਾਂ ਉਹ ਇੱਥੇ ਸਮੱਸਿਆ ਨੂੰ ਹੱਲ ਕਰਨ ਲਈ ਜ਼ਰੂਰ ਕੁਝ ਕਰਦੇ। ਜੇ ਉਹ ਸਾਡੀ ਵੀਡੀਓ ਦੇਖ ਰਹੇ ਨੇ ਤਾਂ ਉਹ ਦੇਖਣ ਅਤੇ ਇਸ ਇਲਾਕੇ ਦੀ ਸਮੱਸਿਆ ਦਾ ਕੋਈ ਹੱਲ ਕਰਨ, ਜਿੱਥੇ Punjab ਸਰਕਾਰ ਪਟਿਆਲੇ ਨੂੰ ਸੋਹਣਾ ਸੁੰਦਰ ਅਤੇ ਸੁੰਦਰ ਪਟਿਆਲਾ ਬਣਾਉਣ ਲਈ ਪ੍ਰਯਤਨਸ਼ੀਲ ਹੈ, ਉੱਥੇ ਦੂਸਰੇ ਪਾਸੇ ਇੰਪਰੂਵਮੈਂਟ ਟਰਸਟ ਇਸ ਇਲਾਕੇ ਦੀ ਸੁਵਿਧਾ ਲਈ ਕੁਝ ਵੀ ਨਹੀਂ ਕਰ ਰਿਹਾ। ਇਨਕਰੋਚਮੈਂਟ ਦਾ ਹਾਲ ਦੇਖ ਲਓ ਤੁਸੀਂ, ਇਨਕਰੋਚਮੈਂਟ ਕਿੰਨੀ ਤਗੜੀ ਇਨਕਰੋਚਮੈਂਟ ਇੱਥੇ ਹੋਈ ਵੀ ਹੈ। ਇੰਨੀਆਂ ਸੜਕਾਂ ਚੌੜੀਆਂ ਬਣਾਈਆਂ ਗਈਆਂ ਸੀ ਇੱਥੇ ਕਿ ਲੋਕ ਇੱਕ ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਦਾ ਹਾਲ ਤੁਸੀਂ ਦੇਖ ਲਓ। ਜਦ ਕਿ ਸਰਕਾਰ ਨੇ ਇਹਨਾਂ ਦੀ ਜਿਹੜੀ ਵੱਡੀ ਮਾਰਕੀਟ ਬਣਾਈ ਸੀਗੀ, ਉਹ ਇਸੀ ਕਰਕੇ ਬਣਾਈ ਸੀ ਵੀ ਏਸ਼ੀਆ ਦੀ ਵੱਡੀ ਮਾਰਕੀਟ ਹੈ ਜਿਹੜੀ, ਉਹ ਇੱਕ ਏਸ਼ੀਆ ਦੀ ਬਾਵਜੂਦ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਇਨਕਰੋਚਮੈਂਟ ਇੱਥੇ, ਕਿਸ ਤਰ੍ਹਾਂ ਨਾਲ ਇਨਕਰੋਚਮੈਂਟ ਇੱਥੇ ਕੀਤੀ ਗਈ ਹੈ। ਜੇਕਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਡੀ ਇਹ ਵੀਡੀਓ ਦੇਖ ਰਹੇ ਨੇ ਤਾਂ ਉਹ ਇਸ ਇਲਾਕੇ ਦੇ ਨੂੰ ਬਿਹਤਰ ਬਣਾਉਣ ਲਈ, ਇਸ ਇਲਾਕੇ ਦੇ ਲੋਕਾਂ ਦੀ ਜ਼ਿੰਦਗੀ ਨੂੰ ਸਵਸਥ ਵਧੀਆ ਤਰੀਕੇ ਨਾਲ ਜੀਣ ਲਈ, ਦੁਕਾਨਦਾਰਾਂ ਦੇ ਹੱਲ ਕਰਨ ਲਈ
ਉਹ ਸਵੱਛ ਭਾਰਤ ਇੱਥੇ ਆ ਕੇ ਗਿਰ ਗਿਆ ਸਾਹਿਬ।
ਇਹ ਸਵੱਛ ਭਾਰਤ ਦੀ ਵੀ ਇੱਕ ਮਿਸਾਲ ਕਾਇਮ ਹੁੰਦੀ ਹੈ ਕਿ ਪਟਿਆਲਾ ਜਿਹੜਾ ਕਿ ਕਿੱਥੇ ਸਵੱਛ ਭਾਰਤ ਅਭਿਆਨ ਦੇ ਵਿੱਚ ਕਿੱਥੇ ਉੱਚੇ ਨੰਬਰ ਤੋਂ ਆ ਗਿਆ ਸੀਗਾ, ਹੁਣ ਉਹੀ ਸਵੱਛ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਪਿਛੜਿਆ ਹੋਇਆ ਦਿਖਾਈ ਦੇ ਰਿਹਾ ਹੈ। ਇਹ ਹੈ ਪਟਿਆਲੇ ਦੇ ਹਾਲਾਤ।
ਉੱਪਰ ਮਾਰਦਾ ਬਾਈ ਪਰ
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਪ੍ਰਸ਼ਾਸਨ ਦੀਆਂ ਅੱਖਾਂ ਦੇ ਤੱਕ ਜਾ ਸਕੇ ਤੇ ਉਹ ਇਸ ਨਰਕ ਪਟਿਆਲਾ ਸ਼ਹਿਰ ਵਿੱਚੋਂ ਇਸ ਨਰਕ ਨੂੰ ਥੋੜਾ ਥੋੜਾ, ਚਾਹੇ ਥੋੜਾ ਹੀ ਠੀਕ ਕਰਨ, ਪਰ ਥੋੜਾ ਜਿਹਾ ਠੀਕ ਕਰਨ ਦੇ ਵਿੱਚ ਕਾਰਜਸ਼ੀਲ ਹੋਣ। ਤੁਹਾਨੂੰ ਅਸੀਂ ਪੂਰਾ ਇਸ ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਦਾ ਅਸੀਂ ਇੱਕ ਨਿਰੀਖਣ ਕਰਵਾਇਆ, ਪਹਿਲਾਂ ਇੱਕ ਟੂਰ ਕਰਵਾਇਆ, ਤੁਹਾਨੂੰ ਦਿਖਾਇਆ ਕਿ ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ ਦਾ ਕੀ ਹਾਲ ਹੈ।
ਚਲੋ, ਜਿਹੜੇ ਇਸ ਇਲਾਕੇ, ਇਸ ਕੰਮਕਾਰ ਦੇ ਨਾਲ ਜੁੜੇ ਹੋਏ ਨੇ, ਜਿਹੜੇ ਟਰੈਕਟਰ ਇਹਨਾਂ ਦੇ ਆਪਣਾ ਕਾਰਾਂ ਦੇ ਕੰਮ ਕਰਦੇ ਨੇ, ਜਿਹੜੇ ਟਰੈਕਟਰਾਂ ਦੇ ਕੰਮ ਕਰਦੇ ਨੇ, ਉਹਨਾਂ ਦੀ ਗੱਲ ਤਾਂ ਉਹਨਾਂ ਦਾ ਤਾਂ ਸਮਝ ਆਉਂਦਾ ਕਿ ਉਹ ਇੱਥੇ ਬਾਹਰ ਆਪਣਾ ਸਮਾਨ ਰੱਖਦੇ ਨੇ, ਸਭ ਕੁਝ ਕਰਦੇ ਨੇ। ਪਰੰਤੂ ਜਿਹੜੇ ਬੰਦੇ ਇਸ ਕੰਮ ਨਾਲ ਨਹੀਂ ਜੁੜੇ ਹੋਏ, ਜੇਕਰ ਉਹਨਾਂ ਦੀ ਦੁਕਾਨ ਵੀ ਅੰਦਰ ਹੈਗੀ ਹੈ ਤਾਂ ਉਹਨਾਂ ਦੇ ਕੀ ਹਾਲਾਤ ਹੋਣਗੇ, ਉਹਨਾਂ ਬਾਰੇ ਤੁਸੀਂ ਆਪ ਹੀ ਸੋਚ ਸਕਦੇ ਹੋ।
ਅੱਗੋਂ ਫੇਰ ਮੋੜਦਾ ਮੈਂ ਖੱਬੇ ਪਾਸੇ ਨੂੰ, ਫੇਰ ਲਾਉਂਦਾ ਮੈਂ।
ਤੁਹਾਡੇ ਕੀ ਵਿਚਾਰ ਨੇ ਦੋਸਤੋ, ਪਟਿਆਲਾ ਦੇ ਸਭ ਤੋਂ ਖੂਬਸੂਰਤ ਇਲਾਕੇ ਦੇ ਬਾਰੇ ਤੁਸੀਂ ਕੀ ਕਹੋਗੇ? ਪਟਿਆਲਾ ਦੇ ਇਸ ਵਿਕਾਸ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ, ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਪ੍ਰਸ਼ਾਸਨ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਤੱਕ ਪਹੁੰਚ ਜਾਏ। ਬਰਸਾਤਾਂ ਦੇ ਵਿੱਚ ਲੋਕ ਇੱਥੇ ਨਰਕ 'ਚ ਰਹਿਣ ਨੂੰ ਮਜਬੂਰ ਨੇ। ਤੁਸੀਂ ਕੀ ਸੋਚਦੇ ਹੋ ਕਿ ਲੋਕਾਂ ਦਾ ਕੰਮਕਾਰ ਇੱਥੇ ਕਿਵੇਂ ਚੱਲਦਾ ਹੋਵੇਗਾ? ਕੰਮਕਾਜ ਵੀ ਉਹ ਆਪ ਕਿਵੇਂ ਚਲਾ ਰਹੇ ਹੋਣਗੇ? ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰੀਏ। ਵੈਸੇ ਤਾਂ ਦੁਕਾਨਦਾਰ ਸਾਨੂੰ ਦਿਖ ਨਹੀਂ ਰਹੇ, ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਕਹਿ ਲਓ ਟਰੈਕਟਰਾਂ, ਟਰੱਕਾਂ, ਕਾਰਾਂ ਦੀ ਇਹ ਇੱਕ ਤਰ੍ਹਾਂ ਦਾ ਸ਼ਮਸ਼ਾਨ ਕਹਿ ਸਕਦੇ ਹਾਂ, ਉਹੀ ਹੈ। ਤੇ ਗੰਦਗੀ ਸਭ ਤੋਂ ਜ਼ਿਆਦਾ ਦਿਖਾਈ ਦੇ ਰਹੀ ਹੈ ਤਾਂ ਸਿਰਫ ਗੰਦਗੀ ਤੇ ਸਿਰਫ ਗੰਦਗੀ। ਕੀ ਤੁਸੀਂ ਵੀ ਕਦੀ ਆਏ ਹੋ ਇਸ ਇਲਾਕੇ ਦੇ ਵਿੱਚ? ਏਸ਼ੀਆ ਦੀ ਸਭ ਤੋਂ ਵੱਡੀ ਮਾਰਕੀਟ, ਪਟਿਆਲਾ ਦੀ ਕਬਾੜੀ ਮਾਰਕੀਟ। ਆਹ ਦੇਖੋ ਇੱਥੇ ਦੇ ਲੋਕਾਂ ਦੀ ਜ਼ਿੰਦਗੀ, ਇੱਥੇ ਦੇ ਵਪਾਰੀ, ਇੱਥੇ ਦੇ ਕਾਰੋਬਾਰੀ, ਇੱਥੇ ਦੇ ਵਰਕਰਸ, ਸਭ ਤੇ ਸਭ ਦੇਖੋ ਬੁਰਾ ਹਾਲ। ਐਨਕਰੋਚਮੈਂਟ ਮੁੱਖ ਤੌਰ ਦਾ ਇੱਥੇ ਦੇ ਇਲਾਕੇ, ਇਸ ਇਲਾਕੇ ਦੀ ਇਹਨਾਂ ਹਾਲਾਤਾਂ ਦਾ ਜੋ ਆਪਾਂ ਕਹਿ ਸਕਦੇ ਹਾਂ ਕਿ ਇਸ ਇਲਾਕੇ ਦੇ ਜੋ ਹਾਲਾਤ ਹੈਗੇ ਨੇ, ਉਹ ਸਿਰਫ ਤੇ ਸਿਰਫ ਜ਼ਿਆਦਾ ਐਨਕਰੋਚਮੈਂਟ ਹੋਣ ਕਰਕੇ ਹੈ। ਆ ਤੁਸੀਂ ਦੇਖ ਸਕਦੇ ਹੋ ਸ਼ੋਰੂਮ, ਇੰਨੇ ਇੰਨੇ ਵੱਡੇ ਸ਼ੋਰੂਮ ਨੇ, ਫਿਰ ਵੀ ਉਹਨਾਂ ਸ਼ੋਰੂਮਾਂ ਤੋਂ ਵੀ ਡਬਲ, ਤਿਗਣੀ, ਦੁੱਗਣੀ ਤਿਗਣੀ ਥਾਂ ਦੇ ਉੱਤੇ ਲੋਕਾਂ ਨੇ ਐਨਕਰੋਚਮੈਂਟ ਕੀਤੀ ਵੀ ਹੈ। ਇੱਕ ਨੇ ਨਹੀਂ, ਦੋ ਨੇ ਨਹੀਂ, ਤਿੰਨ ਨੇ ਨਹੀਂ, ਚਾਰ ਨੇ ਨਹੀਂ, ਪੰਜ ਨੇ ਨਹੀਂ, ਜਿੰਨੇ ਵੀ ਦੁਕਾਨਦਾਰ ਹੈ ਉਹਨਾਂ ਸਭ ਨੇ ਹੀ ਇੱਥੇ ਐਨਕਰੋਚਮੈਂਟ ਕਰ ਰੱਖੀ ਹੈ। ਕੋਈ ਕਿਸੇ ਤੋਂ ਘੱਟ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਇੰਨੇ ਇੰਨੇ ਵੱਡੇ ਸ਼ੋਰੂਮ ਹੋਣ ਦੇ ਬਾਵਜੂਦ ਐਨਕਰੋਚਮੈਂਟ ਸੜਕਾਂ ਦੇ ਉੱਤੇ, ਫਿਰ ਉਹੀ ਹਾਲਾਤ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ,
ਆਪਣੀ ਦੁਕਾਨ ਇੱਥੇ
ਇਹ ਕਮੈਂਟ ਕਰਕੇ ਦੱਸੋ।
ਮੈਂ ਇੰਟਰਵਿਊ ਲੈਣੀ, ਮੈਂ ਆਪਣੀ ਕੀ ਬਣਾਵਾਂਗਾ।
ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਪ੍ਰਸ਼ਾਸਨ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼ੇਰ ਮਾਜਰਾ ਸਾਹਿਬ ਤੱਕ ਪਹੁੰਚ ਜਾਏ। ਵੀਡੀਓ ਦੇ ਉੱਪਰ ਆਪਣੇ ਕਮੈਂਟ ਕਰਕੇ ਵਿਚਾਰ ਜ਼ਰੂਰ ਦੇਣਾ ਜੀ। ਧੰਨਵਾਦ।
ਇਹਦੇ ਨੀਚੇ ਰੋਡ ਦੇ।